ਦੇ ਕੋ ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਸਾਡੇ ਮੁੱਖ ਮੰਤਰੀ ਭੋਗਨ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾ ਲਾ ਲੀਆਂ ਏ ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਇੱਕ ਐਮਐਲਏ ਦੀ ਜੋ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਹੇ ਆ ਅੱਜ ਉਹਨਾਂ ਦੀ ਜਿਹੜੀ ਔਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਮੈਂ ਤਾਂ ਖਰਾਨਾ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਉਹਨਾਂ ਨੂੰ ਤਾਂ ਆਪਣੇ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਾ ਹੁਣ ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ ਜਿਹਦੇ ਖਿਲਾਫ ਹਰ ਮੈਂ ਸਮਝਦਾ ਉਹਦੇ ਖਿਲਾਫ ਹਰ ਚੌਂਕ ਚ ਹਰ ਚਰਾਹੇ 'ਚ ਜੋ ਲੇਡੀਜ਼ ਦੇ ਉਲਟੋਂ ਨੇ ਬੋਲਿਆ ਉਹਦੇ ਖਿਲਾਫ ਇਹ ਚੀਜ਼ਾਂ ਸਾਹਮਣੇ ਆਈਆਂ ਉਦੋਂ ਬਾਅਦ ਪਰਾ ਸਿਰੇ ਲਾਤਾ ਕੰਮ ਜਿਹੜਾ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਕੀ ਪਿੱਛੇ ਜਿਹੜੀ ਬੀਬੀ ਐਮਐਲਏ ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ ਸ਼ਾਬਾਸ਼ੀ ਦੇ ਕੇ ਆਇਆ ਭਵਾਨੀਗੜ੍ਹ ਜਦੋਂ ਗਏ ਵੀ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ ਤਕੜੇ ਹੋ ਕੇ ਇਸ ਕੰਮ 'ਚ ਲੱਭੋ ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਹਜੇ ਤੇ ਬੀਬੀ ਜੀ ਨੇ ਚੱਕ ਤੇ ਫੱਟੇ ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਧੀ ਆ ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ 35 ਲੱਖ ਰੁਪਈਆ ਲਿਆ ਪਰ ਬੀਬੀ ਜੀ ਕੋਲ ਗਾਹ ਕੋਦੂ ਵਡਾ ਆ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਛਾਪੀ ਸੀ ਸ਼ਾਬਾਸ਼ੀ ਸੀ 55 ਲੱਖ ਨਾਲ ਆ ਗਿਆ ਵੀ ਮੈਨੂੰ ਭਵਾਨੀ ਗੜ ਦੀ 55 ਲੱਖ ਤੇ ਤੁਸੀਂ ਦੋ ਜੀ ਪਰ ਬੀਬੀ ਜੀ ਦੀ ਇਮਾਨਦਾਰੀ ਤੇ ਵਾਰੇ ਜਾਈਏ ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆ ਲੋ ਜੀ 35 ਲੱਖ ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿਹਾ ਵੀ ਅਸੀਂ ਤੁਹਾਡੇ 35 ਲੱਖ ਨਹੀਂ 모ੜੇ ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਏ ਤੇ ਆ 35 ਲੱਖ ਤੁਹਾਡੇ ਵਾਪਸ ਕੀਤੇ ਇਹ ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ ਤੇ ਪਰ 55 ਲੱਖ ਚ ਇੱਕ ਟਰੱਕ ਹੀ ਹੁੰਦੀਆਂ ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ ਜਿਹੜੇ ਸੀਜ਼ਨ ਚ ਚੱਲਦੇ ਆ ਜਿਹੜੇ ਇਹੀ ਕਹਿੰਦੇ ਸੀ ਦੂਜਿਆਂ ਤੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਸੌ ਚ ਪੈਸੇ ਖਾਂਦੇ ਆ ਤੇ ਆ ਕੀ ਚੰਦ ਚੜ੍ਹ ਗਿਆ ਏ ਤੇ ਮੈਂ ਕਹਿੰਨਾ ਹਾਕਾਰ ਮੱਚਿਆ ਪਿਆ ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ ਤੇ ਇਹ ਦੋਨੋਂ ਐਮਐਲਏਾਂ ਨੂੰ ਆਪਣੀ ਪਾਰਟੀ ਚੋਂ ਕੱਢੋ ਤੁਸੀਂ ਕਹਿੰਦੇ ਸੀ ਬਦਲਾ ਬਦਲਾ ਵਾਲੀ ਪਾਰਟੀ ਆ ਤੇ ਦੋਨੋਂ ਐਮ.ਐਲ.ਏ ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡ ਸਾਹਿਬ ਛੋਟਾ ਭੰਡ ਆ ਜਿਹਦਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸਟੇਜਾਂ 'ਆਲਾ ਉਹਨੂੰ ਜਲਦੀ ਤੋਂ ਜਲਦੀ ਹਟਾਓ ਨਹੀਂ ਅਗਲੀ ਰੂਪਰੇਖਾ ਹੈ ਜਿਹੜੇ ਵੱਡੇ ਐਜੀਟੇਸ਼ਨ ਮੈਂ ਆਪ ਜਾ ਕੇ ਉਹ ਤੀਜੀ ਗੱਲ ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਨੇ ਇਹ ਆਡੀਓ ਤੁਹਾਡੀ ਲੋਕਾਂ ਦੇ ਮੂਹਰੇ ਲਿਆਂਦੀ ਆ ਉਹਦੇ ਨਾਲ ਜਾ ਕੇ ਵੀ ਖੜਾਂਗੇ ਤੇ ਜਿਹੜਾ ਟਰੱਕ ਯੂਨੀਅਨ ਵਾਲ 35 ਵਾਲਾ ਏ 55 ਵਾਲੇ ਨਾਲ ਤਾਂ ਤੁਸੀਂ ਖੜਗੇ ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜ਼ਿਲ੍ਹੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜ਼ਿਲ੍ਹਾ ਤੇ ਨਾਲ ਲੱਗਦੀ ਸੀਟ ਆ ਭਗਵੰਤ ਮਾਨ ਸਿਆ ਆਪਣਾ ਜ਼ਿਲ੍ਹਾ ਤਾਂ ਬਖਸ਼ ਦੇਣਾ ਸੀ ਜਿਹੜੇ ਲੋਕਾਂ ਨੇ ਤੈਨੂੰ ਸਤੌਜ ਚੋ ਝੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ Chief Minister ਦੀ ਕੁਰਸੀ ਤੇ ਬਿਠਾਇਆ ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ ਜਿਹੜੀ ਇਹ ਲੁੱਟ ਵਿਚਾ ਰਹੇ ਆ ਇਹ ਐਮਐਲਏਾਂ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾਂ